ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੰਮੂ ਕਸ਼ਮੀਰ ਜਿਹੜਾ ਪਹਿਲਗਾਮ ਦੇ ਵਿੱਚ ਹਮਲਾ ਹੋਇਆ ਸੀ ਅੱਤਵਾਦੀਆਂ ਵੱਲੋਂ, ਜਿਹਦੇ ਵਿੱਚ ਹਿੰਦੂ ਵੀਰਾਂ ਨੂੰ ਗੋਲੀਆਂ ਮਾਰ ਕੇ ਅੱਤਵਾਦੀਆਂ ਵੱਲੋਂ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਸੀ। ਭਾਰਤ ਦੇ ਗ੍ਰਹਿ ਮੰਤਰੀ, ਪ੍ਰਧਾਨ ਮੰਤਰੀ ਸਖਤ ਹੋਏ ਨੇ। ਜਿੰਨੇ ਵੀ ਬਾਰਡਰ ਸੀ ਪਾਕਿਸਤਾਨ ਦੇ ਨਾਲ ਲੱਗਦੇ, ਉਹ ਬੰਦ ਕਰਨ ਦੀ ਹਦਾਇਤ ਦਿੱਤੀ ਹੈ। ਔਰ ਹੁਣ ਜਿਹੜੀ ਗੱਲਬਾਤ ਪਾਕਿਸਤਾਨ ਤੋਂ ਸਾਹਮਣੇ ਆਈ ਹੈ, ਉਹ ਇੱਕ ਸ਼ਰਮਨਾਕ ਕਰਤੂਤ ਜਿਹੜੀ ਨਿੰਦਣਯੋਗ ਹੈ, ਔਰ ਜਿੰਨੀਆਂ ਵੀ ਲਾਹਨਤਾਂ ਪਾਓ ਪਾਕਿਸਤਾਨ ਦੇ ਮੰਤਰੀਆਂ ਨੂੰ, ਪ੍ਰਧਾਨ ਮੰਤਰੀ ਨੂੰ, ਉਹ ਥੋੜ੍ਹੀਆਂ ਨੇ। ਉਹਨਾਂ ਦੇ ਰੱਖਿਆ ਮੰਤਰੀ ਵੱਲੋਂ ਕਬੂਲਨਾਮਾ ਆਇਆ। ਕੀ ਕਹਿੰਦੇ ਨੇ? ਕਹਿੰਦੇ ਹੁਣ ਤੱਕ ਜੋ ਅਸੀਂ ਕੀਤਾ ਉਹ ਅਮਰੀਕਾ ਦੇ ਕਹਿਣ ਤੇ ਤੇ ਯੂਕੇ ਇੰਗਲੈਂਡ ਦੇ ਕਹਿਣ ਤੇ ਕੀਤਾ ਹੈ। ਇੱਥੋਂ ਤੱਕ ਪਾਕਿਸਤਾਨ ਦੇ ਵਿੱਚ ਜਿਹੜੀਆਂ ਸਿੱਖ ਕੁੜੀਆਂ ਦੇ ਨਾਲ ਅਤਿਆਚਾਰ ਹੋਇਆ, ਧਰਮ ਪਰਿਵਰਤਨ ਕਰਵਾਇਆ ਗਿਆ, ਨਨਕਾਣਾ ਸਾਹਿਬ ਤੋਂ ਗ੍ਰੰਥੀ ਦੀ ਕੁੜੀ ਜਿਹੜੀ ਅਗਵਾ ਕੀਤੀ ਸੀ ਧੱਕੇ ਦੇ ਨਾਲ, ਉਹ ਸਾਰਾ ਕੁਝ ਕਬੂਲਨਾਮਾ ਉਹਨਾਂ ਨੇ ਕਬੂਲਿਆ। ਸੋਚਣ ਵਾਲੀ ਗੱਲ ਇਹ ਹੈ ਵੀ ਜਿਹੜੇ ਸਾਡੇ ਖਾਲਿਸਤਾਨੀ ਕਤੀੜਾਂ ਜਿਹੜੀਆਂ ਪਾਕਿਸਤਾਨ ਤੋਂ ਸ਼ੁਰੂ ਹੁੰਦੀਆਂ ਨੇ, ਖਾਲਿਸਤਾਨ ਨੂੰ ਪ੍ਰਮੋਟ ਕਰਨ ਵਾਲਾ ਆਈਐਸਆਈ ਪਾਕਿਸਤਾਨੀ ਨੇ ਇਹ ਕਹਿ ਸਕਦੇ, ਉਹਨਾਂ ਦੇ ਮੂੰਹ ਵਿੱਚ ਘੁੰਗਣੀਆਂ ਪਈਆਂ ਪਈਆਂ ਨੇ। ਜਿਹੜੇ ਪੰਨੂ ਵਰਗੇ ਕਤੀੜ ਅਮਰੀਕਾ ਬੈਠੇ ਬੋਲਦੇ ਸੀ ਨਾ, ਇਸ ਮਸਲੇ ਤੇ ਬੋਲਣ ਨੂੰ ਤਿਆਰ ਨਹੀਂ। ਹਾਲਾਂਕਿ ਉਹਨੇ ਕਤੀੜ ਨੇ ਕਿਹਾ ਕਿ ਅਸੀਂ ਮਦਦ ਕਰਾਂਗੇ ਸ਼ਹੀਦ ਹੋਏ ਪਰਿਵਾਰਾਂ ਦੀ। ਅੱਗੇ ਕਿੰਨੇ ਕੁ ਦੀ ਕਰਤੀ? ਜਿਹੜੇ ਮੁੰਡੇ ਤੋਂ ਝਾਂਸੇ ਵਿੱਚ ਲੈ ਕੇ ਗਲਤ ਕੰਮ ਕਰਵਾ ਕੇ ਜੇਲ੍ਹਾਂ ਵਿੱਚ ਫਸਾਏ ਨੇ ਭਾਰਤ ਜਾਂ ਪੰਜਾਬ ਵਿੱਚ, ਉਹਨਾਂ ਦੀ ਪੈਰਵਾਈ ਕੀਤੀ ਹੈ ਅਜੇ ਤੱਕ? ਚਲੋ ਛੱਡੋ, ਇਹਨਾਂ ਕਤੀੜਾਂ ਦੀ ਕੀ ਗੱਲ ਕਰਨੀ। ਹੁਣ ਜਿਹੜੀ ਪਾਕਿਸਤਾਨ ਦੀ ਗੱਲਬਾਤ ਸਾਹਮਣੇ ਆਈ ਹੈ, ਇਹਦਾ ਮਤਲਬ ਜੋ ਕੁਝ ਹੋਇਆ ਭਾਰਤ ਦੇ ਵਿੱਚ, ਅੱਤਵਾਦੀ ਹਮਲੇ ਹੋਏ, ਤੁਸੀਂ ਉਹ ਕਬੂਲ ਕੀਤੇ ਆ, ਇਹਦਾ ਮਤਲਬ ਤਾਂ ਇਹੀ ਹੈ ਨਾ। ਔਰ ਦੇਖੋ ਬਰੀ ਕਿੱਦਾਂ ਹੁੰਦੇ ਆ। ਪਾਕਿਸਤਾਨ ਦਾ ਰੱਖਿਆ ਮੰਤਰੀ ਕਹਿੰਦਾ ਅਸੀਂ ਇਹ ਸਭ ਕੁਝ ਅਮਰੀਕਾ ਦੇ ਕਹਿਣ ਤੇ ਤੇ ਯੂਕੇ ਦੇ, ਇੰਗਲੈਂਡ ਦੇ ਕਹਿਣ ਤੇ ਕੀਤਾ। ਸਿੱਖਾਂ ਦੇ ਨਾਲ ਜਾਂ ਸਿੱਖਾਂ ਦੀਆਂ ਬੇਟੀਆਂ ਦੇ ਨਾਲ ਜਿਹੜਾ ਅਤਿਆਚਾਰ ਹੋਇਆ, ਕਹਿੰਦੇ ਅਸੀਂ ਉਹ ਕਬੂਲਦੇ ਹਾਂ ਵੀ ਸਾਡੇ ਕੋਲੋਂ ਗਲਤੀ ਹੋਈ ਹੈ। ਹੁਣ ਇਹਦਾ ਰਿਜ਼ਲਟ ਕੀ ਹੈ? ਕਿਉਂ ਕਬੂਲਦੇ ਹੈ? ਵੀ ਭਾਰਤ ਨਰਮ ਹੋ ਜੇ, ਉਧਰ ਅਮਰੀਕਾ ਦੇ ਨਾਲ ਭਾਰਤ ਦੇ ਸਬੰਧ ਵਧੀਆ ਨੇ, ਵੀ ਭਾਰਤ ਅਮਰੀਕਾ ਦੇ ਨਾਲ ਵੀ ਥੋੜਾ ਬਹੁਤਾ ਵਿਗੜ ਜੇ।
ਜਾਣੀ ਕਿ ਆਹ ਕਰਤੂਤਾਂ ਨੇ ਇਹਨਾਂ ਦੀਆਂ। ਮੈਂ ਇੱਕ ਬੇਨਤੀ ਕਰਨੀ ਹੈ, ਜਦੋਂ ਨਾ ਗੁਰੂ ਕਲਗੀਧਰ ਸੱਚੇ ਪਾਤਸ਼ਾਹ ਨੇ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ ਸੀ, ਉਸ ਵਕਤ ਇਹਨਾਂ ਨੇ ਨਾ ਕੁਰਾਨ ਸ਼ਰੀਫ ਰੱਖ ਕੇ ਕਹਿੰਦੇ ਕਸਮ ਖਾਧੀ ਸੀ ਵੀ ਤੁਸੀਂ ਕਿਲ੍ਹਾ ਛੱਡ ਕੇ ਚਲੇ ਜਾਓ, ਤੁਹਾਡੇ ਤੇ ਕੋਈ ਹਮਲਾ ਨਹੀਂ ਕਰਾਂਗੇ, ਜਿੱਥੇ ਮਰਜ਼ੀ ਜਾ ਕੇ ਬਸੋ। ਬਾਅਦ ਵਿੱਚ ਇਹਨਾਂ ਨੇ ਹਮਲਾ ਕਰਤਾ ਸੀ, ਇਹ ਸੱਚਾਈ ਹੈ। ਇਹਨਾਂ ਤੇ ਯਕੀਨ ਨਹੀਂ ਕੀਤਾ ਜਾ ਸਕਦਾ। ਜਿੰਨੇ ਵੀ ਭਾਰਤ ਵਿੱਚ ਮੁਸਲਮਾਨ ਭਰਾ ਰਹਿੰਦੇ ਨੇ, ਸਾਰਿਆਂ ਨੂੰ ਬੇਨਤੀ ਹੈ, ਸਿੱਖ ਕੌਮ ਦਾ ਤੇ ਸਿੱਖ ਦਾ ਜਿਗਰਾ ਬਹੁਤ ਵਿਸ਼ਾਲ ਹੈ, ਬਹੁਤ ਵੱਡਾ ਹੈ, ਖੁੱਲ੍ਹਦਿਲੀ ਬਹੁਤ ਹੈ ਸਿੱਖ ਕੋਲੇ ਤੇ ਸਿੱਖ ਕੌਮ ਕੋਲੇ। ਜੇ ਤੁਸੀਂ ਭਾਰਤ ਵਿੱਚ ਰਹਿੰਦੇ ਹੋ ਨਾ, ਤਾਂ ਮਾੜੀ ਮੋਟੀ ਸ਼ਰਮ ਕਰੋ, ਇਸ ਮੁੱਦੇ ਤੇ ਬੋਲੋ, ਰਾਜਨੀਤੀ ਨਾ ਕਰੋ। ਅੱਤਵਾਦੀਆਂ ਦਾ ਕੋਈ ਮਜ਼ਹਬ, ਕੋਈ ਧਰਮ, ਕੋਈ ਦੀਨ ਇਮਾਨ ਨਹੀਂ ਹੁੰਦਾ। ਅੱਤਵਾਦੀ ਅੱਤਵਾਦੀ ਹੁੰਦੇ ਆ। ਇਹ ਜਿਹੜਾ ਘਟਨਾਕ੍ਰਮ ਹੋਇਆ ਨਾ, ਇਹ ਬਹੁਤ ਨਿੰਦਣਯੋਗ ਹੈ। ਕਿਸੇ ਦੇ ਮਜ਼ਹਬ ਦੀ ਪਹਿਚਾਣ ਕਰਕੇ ਗੋਲੀਆਂ ਮਾਰਨੀਆਂ, ਇਹ ਕੋਈ ਵੀ ਮਜ਼ਹਬ, ਕੋਈ ਵੀ ਧਰਮ ਇਜਾਜ਼ਤ ਨਹੀਂ ਦਿੰਦਾ। ਬਹੁਤ ਸ਼ਰਮਨਾਕ ਘਟਨਾ ਹੈ। ਔਰ ਜਿਹੜਾ ਕਬੂਲਨਾਮਾ ਕਬੂਲਿਆ ਪਾਕਿਸਤਾਨ ਦੇ ਰੱਖਿਆ ਮੰਤਰੀ ਨੇ, ਇਹ ਉਦੋਂ ਵੀ ਸ਼ਰਮਨਾਕ ਹੈ। ਇਹਦਾ ਮਤਲਬ ਤੁਹਾਡੇ ਕੋਲੇ ਦਿਮਾਗ, ਅਕਲ ਹੈ ਨਹੀਂ, ਤੁਹਾਡੀ ਅਕਲ ਪੱਠੇ ਚਰਨ ਚਲੀ ਜਾਂਦੀ ਹੈ, ਤੁਹਾਡੇ ਅੰਦਰ ਘਾਹ ਫੂਸ ਭਰਿਆ ਹੋਇਆ ਹੈ। ਇਹ ਕਹਿਣਾ ਪਊ। ਮੂੰਹ ਚੱਕ ਕੇ ਕਹਿਤਾ ਜੀ, ਅਸੀਂ ਤਾਂ ਜੋ ਕੁਛ ਕੀਤਾ ਅੱਜ ਤੱਕ ਅਮਰੀਕਾ ਤੇ ਜਾਂ ਇੰਗਲੈਂਡ ਦੇ ਕਹਿਣ ਤੇ ਕੀਤਾ ਹੈ। ਇਹ ਸ਼ਰੇਆਮ ਕਹਿਤਾ। ਸਿੱਖਾਂ ਦੀਆਂ ਕੁੜੀਆਂ ਦੇ ਨਾਲ, ਹਿੰਦੂਆਂ ਦੀਆਂ ਬੇਟੀਆਂ ਦੇ ਨਾਲ ਜੋ ਕੁਛ ਕਹਿੰਦੇ ਅਸੀਂ ਕੀਤਾ ਹੈ, ਉਹ ਅਸੀਂ ਕਬੂਲਦੇ ਹਾਂ ਵੀ ਸਾਡੀ ਗਲਤੀ ਹੈ। ਹੁਣ ਜਿਹੜੇ ਖਾਲਿਸਤਾਨੀ ਜਾ ਕੇ ਉੱਥੇ ਠਹਿਰਦੇ ਨੇ, ਆ ਬੱਬਰ ਖਾਲਸੇ ਵਰਗੇ ਜਿੰਨੇ ਵੀ ਹੈਗੇ ਨੇ, ਇਹ ਸਾਰੇ ਇਹਦਾ ਮਤਲਬ ਖਤੀੜਾ ਨੇ। ਕੋਈ ਖਾਲਿਸਤਾਨ ਦਾ ਇਹਨਾਂ ਕੋਲੇ ਮੁੱਦਾ ਨਹੀਂ। ਇਹਨਾਂ ਨੇ ਆਪਣੀ ਐਸ਼ ਇਸ਼ਰਤ ਵਾਸਤੇ, ਨਜ਼ਾਰੇ ਲੈਣ ਵਾਸਤੇ ਠਹਿਰਾਂ ਬਣਾਈਆਂ ਸੀ ਪਾਕਿਸਤਾਨ ਦੇ ਵਿੱਚ। ਆਹ ਕਰਤੂਤਾਂ ਸਾਹਮਣੇ ਆ ਗਈਆਂ। ਇਹਦਾ ਮਤਲਬ ਇਹ ਜਿਹੜਾ ਮੌਤ ਦਾ ਤਾਂਡਵ ਜਾਂ ਇਹ ਕਰਤੂਤਾਂ ਸਿੱਖ ਕੁੜੀਆਂ ਦੇ ਨਾਲ ਜਾਂ ਹਿੰਦੂ ਕੁੜੀਆਂ ਦੇ ਨਾਲ ਪਾਕਿਸਤਾਨ ਦੇ ਵਿੱਚ ਵਾਪਰੀਆਂ ਨੇ, ਇਹ ਖਾਲਿਸਤਾਨੀਆਂ ਦੇ ਸਾਹਮਣੇ ਵਾਪਰੀਆਂ ਨੇ। ਇਹਦਾ ਮਤਲਬ ਇਹ ਹੈ, ਕਿਸੇ ਦੀ ਹੁਣ ਜ਼ੁਬਾਨ ਨਹੀਂ ਖੋਲ੍ਹਣੀ, ਸਭ ਦੇ ਮੂੰਹ ਬੰਦ ਨੇ।
ਮੈਂ ਇੱਕ ਬੇਨਤੀ ਕਰਨੀ ਹੈ, ਪਾਕਿਸਤਾਨ ਵਾਲਿਓ, ਚੇਤੇ ਰੱਖਿਓ, ਜਦੋਂ ਛਿੱਤਰ ਪੈਣੇ ਸ਼ੁਰੂ ਹੋਏ ਨਾ, ਜਦੋਂ ਵਿਦਰੋਹ ਹੁੰਦਾ ਹੈ, ਉਦੋਂ ਉਸੇ ਮੁਲਕ 'ਚੋਂ ਹੁੰਦਾ ਹੈ ਜਿਹੜੇ ਮੁਲਕ ਵਿੱਚ ਗਲਤੀਆਂ ਹੋਣ। ਤੁਹਾਡੇ ਮੁਲਕ ਦੇ ਕ੍ਰਿਕਟਰ ਦਾਨਿਸ਼ ਕਨੇਰੀਆ ਨੇ ਵੀ ਤੁਹਾਨੂੰ ਲਾਹਨਤਾਂ ਪਾਈਆਂ ਨੇ ਕਿ ਸਾਡੀ ਸਰਕਾਰ ਨੇ, ਪਾਕਿਸਤਾਨ ਨੇ ਅੱਤਵਾਦੀਆਂ ਨੂੰ ਪਨਾਹ ਦਿੱਤੀ, ਹਮਾਇਤ ਕੀਤੀ ਅੱਤਵਾਦੀਆਂ ਨੂੰ, ਫੰਡਿੰਗ ਆਉਂਦੀ ਹੈ। ਇਹ ਵੀ ਤੁਹਾਡੇ ਕ੍ਰਿਕਟਰ ਨੇ ਕਹੀਆਂ ਨੇ ਗੱਲਾਂ। ਇਹ ਸ਼ਰਮ ਆਉਣੀ ਚਾਹੀਦੀ ਹੈ ਤੁਹਾਨੂੰ। ਇਹ ਵੀਡੀਓ ਤੁਹਾਡੇ ਤੱਕ ਜਾਊਗੀ। ਜੇ ਮਾੜੀ ਮੋਟੀ ਜ਼ਮੀਰ ਜਾਗਦੀ ਹੈ ਨਾ, ਜੇ ਕੁਰਾਨ ਸ਼ਰੀਫ ਪੜ੍ਹਦੇ ਹੋ, ਨਮਾਜ਼ਾਂ ਪੜ੍ਹਦੇ ਹੋ, ਤਾਂ ਸ਼ਰਮ ਕਰ ਲਿਓ ਮਾੜੀ ਮੋਟੀ। ਜੇ ਤੁਹਾਡੇ ਪਾਕਿਸਤਾਨ ਦਾ ਇੱਕ ਰੱਖਿਆ ਮੰਤਰੀ ਇਹ ਟਵੀਟ ਕਰਦਾ ਹੈ ਜਾਂ ਸਟੇਟਮੈਂਟ ਦਿੰਦਾ ਹੈ ਕਿ ਸਾਡੇ ਕੋਲੋਂ ਗਲਤੀਆਂ ਹੋਈਆਂ, ਅਸੀਂ ਪਾਕਿਸਤਾਨ ਦੇ ਵਿੱਚ ਰਹਿੰਦੇ ਹਾਂ ਤੇ ਅਸੀਂ ਸਭ ਕੁਝ ਅਮਰੀਕਾ ਤੇ ਇੰਗਲੈਂਡ ਦੇ ਕਹਿਣ ਤੇ ਕੀਤਾ ਹੈ, ਤਾਂ ਫਿਰ ਤੁਹਾਨੂੰ ਛਿੱਤਰਾਂ ਦੀ ਘਾਟ ਹੈ, ਹੋਰ ਕੁਝ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।